ਹਾਂ ਵੀ ਮਿੱਤਰੋ, ਆ ਵੀਡੀਓ ਧਿਆਨ ਦੇ ਨਾਲ ਵੇਖੋ ਤੇ ਕਿਰਪਾ ਕਰਕੇ ਜਿਵੇਂ ਮੈਂ ਅੱਗੇ ਕਹਿੰਦਾ ਵੀ ਐਂਡ ਤੱਕ ਜ਼ਰੂਰ ਵੇਖਿਓ, ਫੇਰ ਹੀ ਵੀਡੀਓ ਵੇਖਣ ਦਾ ਫਾਇਦਾ ਹੈ, ਫੇਰ ਹੀ ਤੁਹਾਨੂੰ ਸਮਝ ਆਵੇਗੀ ਵੀ ਵੀਡੀਓ ਦੇ ਵਿੱਚ ਹੋ ਕੀ ਰਿਹਾ ਹੈ ਤੇ ਵੀਡੀਓ ਦੇ ਵਿੱਚ ਦੱਸਿਆ ਕੀ ਜਾ ਰਿਹਾ ਹੈ। ਤੇ ਧਿਆਨ ਦੇ ਨਾਲ ਸੁਣਿਓ, ਇਹ ਵੀਡੀਓ ਅਸੀਂ ਤਾਂ ਬਣਾਉਣੇ ਆ ਵੀ ਤੁਹਾਨੂੰ ਦੋ ਹਜ਼ਾਰ ਪੱਚੀ ਦਾ ਨਵਾਂ ਨਵਾਂ ਕੰਟੈਂਟ ਵੇਖਣ ਨੂੰ ਮਿਲਦਾ ਹੈ। ਹਰ ਇੱਕ ਨੂੰ ਹੱਕ ਹੈ ਆਪੋ ਆਪਣਾ ਕੰਟੈਂਟ ਚੁਣਨ ਦਾ। ਆਹ ਵੀਡੀਓ ਹੁਣ ਵੇਖੋ, ਆਹ ਲੜਕੀ, ਇਹਦੀ ਮਾਂ ਇਹਨੂੰ ਸਕੂਲ ਵਾਸਤੇ ਤਿਆਰ ਕਰਕੇ ਤੇ ਸਵੇਰੇ ਸਵੇਰੇ ਵੈਨ ਤੇ ਛੱਡਣ ਜਾਂਦੀ ਸੀ ਤੇ ਲੋਹੜੀ ਵਾਲਾ ਦਿਨ ਆ ਰਿਹਾ ਸੀ ਤੇ ਆਹ ਦੇਖੋ ਧੁੰਦ ਬਹੁਤ ਸੀ ਤੇ ਇਹ ਲੜਕੀ ਨੂੰ ਪਤਾ ਹੈ ਵੀ ਇਹਦੀ ਸਹੇਲੀ ਦੇ ਘਰੇ ਅੱਜ ਲੋਹੜੀ ਮਨਾਈ ਜਾਣੀ ਹੈ, ਵੀ ਪਹਿਲਾਂ ਹੀ ਬੱਚੇ ਦਾ ਤੇ ਇਹਨਾਂ ਨੇ ਮੰਮੀ ਡੈਡੀ ਨੇ ਉੱਥੇ ਜਾਣਾ। ਇਹ ਕੁੜੀ ਸਕੂਲ ਨਹੀਂ ਜਾ ਰਹੀ, ਕਹਿ ਰਹੀ ਹੈ ਮੈਂ ਨਹੀਂ ਜਾਣਾ, ਮੈਨੂੰ ਤੁਸੀਂ ਛੱਡ ਕੇ ਚਲੇ ਜਾਓਗੇ। ਮੰਮੀ ਨੇ ਕਿਹਾ ਨਹੀਂ ਪੁੱਤ, ਤੈਨੂੰ ਛੱਡ ਕੇ ਨਹੀਂ ਜਾਂਦੇ, ਨਾਲ ਹੀ ਲੈ ਕੇ ਜਾਵਾਂਗੇ। ਤੇ ਜਦੋਂ ਵੈਨ ਤੇ ਚੜ੍ਹਾਤਾ ਬੱਚੀ ਨੂੰ ਤੇ ਹੋਇਆ ਕਿ ਇਹਦੀ ਸਹੇਲੀ ਦਾ ਇਹਨੂੰ ਆਉਂਦਿਆਂ ਆਉਂਦਿਆਂ ਫੋਨ ਆ ਗਿਆ। ਹੁਣ ਜਦੋਂ ਫੋਨ ਆ ਗਿਆ, ਇਹਨੇ ਬੜਾ ਕਿਹਾ ਵੀ ਨਹੀਂ, ਸਾਡੀ ਬੱਚੀ ਸਕੂਲ ਗਈ ਆ, ਅਸੀਂ ਨਹੀਂ ਆ ਸਕਦੇ। ਉਹਨੇ ਬੜਾ ਵਾਸਤਾ ਪਾਇਆ ਵੀ ਆਉਣਾ ਹੀ ਪੈਣਾ, ਘੰਟਾ ਕੀ, ਆ ਜਾਓ, ਜਿੰਨੇ ਨੂੰ ਸਕੂਲ ਦੀ ਛੁੱਟੀ ਹੋਣੀ ਵਾਪਸ ਮੁੜ ਜਾਇਆ ਜੇ। ਤੇ ਇਹਦਾ ਘਰ ਵਾਲਾ ਬੜਾ ਇਹਦੇ ਨਾਲ ਔਖਾ ਹੋਇਆ ਵੀ ਬੱਚੀ ਨੇ ਸਕੂਲੋਂ ਆ ਜਾਣਾ ਹੈ, ਆਪਾਂ ਨੂੰ ਉਹਨੂੰ ਆਪਾਂ ਇੱਥੋਂ ਪਿਕ ਕਰਨਾ ਹੁੰਦਾ ਹੈ, ਛੋਟੀ ਜਿਹੀ ਬੱਚੀ ਹੈ ਤੇ ਆਪਾਂ ਨਹੀਂ ਜਾ ਸਕਦੇ। ਪਰ ਫਿਰ ਵੀ ਜਿਵੇਂ ਜਨਾਨੀ ਦੇ ਪਿੱਛੇ ਬੰਦੇ ਨੂੰ ਲੱਗਣਾ ਹੀ ਪੈਂਦਾ। ਹੁਣ ਜਿਵੇਂ ਕਹਿੰਦੇ ਵੀ ਹਰ ਇੱਕ ਬੰਦਾ ਸ਼ੇਰ ਜਿੱਥੇ ਮਰਜ਼ੀ ਬਣ ਜਾਂਦਾ, ਪਰ ਘਰੇ ਆਣ ਕੇ ਨਹੀਂ ਭਾਈ, ਪਰਿਵਾਰ ਦੇ ਆਖੇ ਲੱਗਣਾ ਪੈਂਦਾ, ਰੋਟੀ ਵੀ ਖਾਣੀ ਹੁੰਦੀ ਹੈ ਬੰਦੇ ਨੇ। ਤੇ ਆਹ ਦੇਖੋ ਹੁਣ ਇਹ ਦੋਵੇਂ ਜੀ ਤਿਆਰ ਹੋ ਕੇ ਤੇ ਆਪਣੀ ਗੱਡੀ ਦੇ ਵਿੱਚ ਇਹ ਔਰਤ ਦੀ ਸਹੇਲੀ ਦੇ ਘਰੇ ਚਲੇ ਗਏ, ਕਿਉਂਕਿ ਲੋਹੜੀ ਸੀ। ਤੇ ਹੁਣ
ਲੋਹੜੀ ਚ ਗਈ ਚੱਲੀ ਹੋਣੀ, ਲੈ ਕੇ ਨਹੀਂ ਗਏ ਜਾਣ ਤੇ ਮੈਨੂੰ ਕਹਿੰਦੀ ਕੋਈ ਨੀ ਕੋਈ ਨੀ ਪੁੱਤ, ਨਹੀਂ ਜਾਣਾ ਹੁਣ ਚੱਲ ਚੱਲ ਕੋਈ ਨੀ, ਇਹ ਕਹਿੰਦੀ ਨਾ ਟੋਟੇ ਚੱਲੀ।
ਤੇ ਚਲੇ ਗਏ ਨੇ ਤੇ ਉਹ ਉੱਥੇ ਗਏ ਹੋਣੇ ਨੇ, ਮੈਨੂੰ ਛੱਡ ਗਏ ਨੇ, ਵੀ ਜਿਵੇਂ ਲਾਰਾ ਲੱਪਾ ਜਿਹਾ ਲਾ ਗਏ। ਤੇ ਹੁਣ ਦੇਖੋ ਅੱਜ ਕੱਲ੍ਹ ਮਾਹੌਲ ਖਰਾਬ ਹੈ। ਹੁਣ ਮੇਨ ਗੱਲ ਤੇ ਆਓ। ਆ ਦੇਖੋ ਜਦੋਂ ਇਹ ਲੜਕੀ ਆ ਰਹੀ ਸੀ, ਸੁਨਸਾਨ ਰਸਤਾ ਸੀ, ਧੁੰਦ ਸੀ ਤੇ ਆ ਦੋ ਜਿਹੜੇ ਬੱਚਾ ਚੋਰ ਗਰੋਹ ਦੇ ਮੈਂਬਰ ਇਹ ਫਿਰਦੇ ਸੀ। ਹੁਣ ਇਹਨਾਂ ਨੇ ਸੋਚਿਆ ਵੀ ਇਹ ਬੱਚੀ ਇਕੱਲੀ ਜਾ ਰਹੀ ਹੈ, ਲੱਭਦੇ ਫਿਰਦੇ ਸੀ। ਤੇ ਆ ਕੁੜੀ ਵੇਖਦੀ ਹੈ ਘਰੇ ਆਣ ਕੇ ਵੀ ਲੌਕ ਲੱਗਾ ਹੈ, ਮੰਮੀ ਡੈਡੀ ਆਏ ਨਹੀਂ, ਆਉਣ ਵਾਲੇ ਹੋਣੇ ਨੇ, ਦੋ ਚਾਰ ਮਿੰਟ ਉਡੀਕ ਲੈਣੀ ਆ। ਬੜੀ ਸਿਆਣੀ ਤੇ ਪਿਆਰੀ ਬੱਚੀ ਸੀ। ਤੇ ਆ ਦੇਖੋ ਹੁਣ ਹੋਇਆ ਕਿ ਇਹਨਾਂ ਨੇ ਆਣ ਕੇ ਇਸ ਬੱਚੀ ਨੂੰ ਬੁਲਾਇਆ, ਬੱਚੀ ਨੇ ਵੀ ਬੁਲਾਇਆ ਤੇ ਇਹਨਾਂ ਪੁੱਤ ਇੱਥੇ ਖੜੀ ਆ ਤੇ ਇਹਨੇ ਕਿਹਾ ਇਸ ਤਰ੍ਹਾਂ ਵੀ ਮੰਮੀ ਡੈਡੀ ਹੈ ਨਹੀਂ ਗੇ ਘਰੇ। ਇਹ ਦੱਸ ਬੈਠੀ ਵਿਚਾਰੀ। ਉਹਨਾਂ ਨੇ ਸਕੀਮ ਲਾਈ, ਉਹ ਕਹਿੰਦੇ ਹਾਂ ਪੁੱਤ, ਤੇਰੇ ਮੰਮੀ ਡੈਡੀ ਨੇ ਭੇਜਿਆ ਸਾਨੂੰ, ਉਹ ਨਾ ਉੱਥੇ ਉਹ ਨਾ ਡਿੱਗ ਢਹਿ ਪਏ ਨੇ ਤੇ ਉਹ ਉੱਥੇ ਨੇ, ਉਹਨਾਂ ਨੇ ਕਿਹਾ ਵੀ ਹਸਪੀਟਲ 'ਚ ਕੁੜੀ ਨੂੰ ਨਾਲ ਲੈ ਆਓ, ਇੱਥੇ ਲੈ ਕੇ ਆ ਜਾਓ, ਚਾਰ ਪੰਜ ਦਿਨ ਲੱਗਣੇ ਨੇ। ਕੁੜੀ ਨੇ ਕਿਹਾ ਫੋਨ ਤੇ ਗੱਲ ਕਰਾਓ, ਮੈਂ ਨਹੀਂ ਜਾਣਾ। ਇਹਨਾਂ ਕਿਹਾ ਫੋਨ ਸਾਡਾ ਖਰਾਬ ਹੈ, ਧੁੰਦ ਹੈ, ਰੇਂਜ ਹੈ ਨਹੀਂ, ਆ ਜਾ ਪੁੱਤ। ਇਹ ਲੜਕੀ ਤੇ ਲੜਕਾ ਹੁਣ ਇਹ ਬੱਚੀ ਨੂੰ ਮਨਾ ਕੇ ਖਾਣ ਪੀਣ ਦਾ ਲਾਲਚ ਦੇ ਕੇ ਤੇ ਆ ਦੇਖੋ ਹੁਣ ਬੱਚੀ ਨੂੰ ਬਿਠਾ ਕੇ ਲੈ ਗਏ। ਤੇ ਹੁਣ ਦੇਖੋ ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਬੱਚਿਆਂ ਨੂੰ ਸਮਝਾਇਆ ਕਰੋ ਵੀ ਇਸ ਤਰ੍ਹਾਂ ਵੀ ਕਿਸੇ ਦੇ ਮਗਰ ਨਹੀਂ ਲੱਗਣਾ। ਹੋਇਆ ਕਿ ਆਉਂਦਿਆਂ ਆਉਂਦਿਆਂ ਇਹਨਾਂ ਦਾ ਮੋਟਰਸਾਈਕਲ ਹੁਣ ਇੱਥੇ ਖਰਾਬ ਹੋ ਗਿਆ। ਹੁਣ ਜਿਹੜੇ ਚੋਰ ਚਪੱਕੇ ਹੁੰਦੇ ਨੇ, ਇਹੋ ਜਿਹੇ ਇਨਸਾਨ ਹੁੰਦੇ ਨੇ, ਉਹਨਾਂ ਦੇ ਪੈਰ ਨਹੀਂ ਹੁੰਦੇ, ਡਰਦੇ ਵੀ ਬਹੁਤ ਹੁੰਦੇ ਨੇ, ਕਿਉਂਕਿ ਭਾਈ ਜੇ ਇਹੋ ਜਿਹੇ ਕੰਮ ਕਰਨ ਵਾਲੇ ਫੜੇ ਜਾਣ ਤੇ ਫਿਰ ਪੈਂਦੀਆਂ ਵੀ ਬਹੁਤ ਨੇ। ਇਹੋ ਜਿਹਾ ਕੰਮ ਕਰਨਾ ਬੜੀ ਮਾੜੀ ਗੱਲ ਹੈ। ਤੇ ਆਹ ਦੇਖੋ ਹੋਇਆ ਕਿ ਮੋਟਰਸਾਈਕਲ ਖਰਾਬ ਹੋ ਗਿਆ।
ਇੱਕ ਦੂਜੇ ਦੇ ਨਾਲ ਕੁੜੀ ਮੁੰਡਾ ਲੜੀ ਜਾਂਦੇ ਨੇ, ਛੇਤੀ ਚੱਲੀਏ, ਛੇਤੀ ਚੱਲੀਏ। ਤੇ ਉਹਨੇ ਕਿਹਾ ਇਹ ਨਹੀਂ ਸਟਾਰਟ ਹੋਣਾ, ਜੇ ਸਹੀ ਹੁੰਦਾ ਤੇ ਫਿਰ ਆਪਾਂ ਨੂੰ ਕੋਈ ਲੋੜ ਸੀ ਇਹੋ ਜਿਹਾ ਕੰਮ ਕਰਨ ਦੀ। ਇਹ ਕਹਿੰਦਾ ਪੇਚਕਸ ਲਿਆਉਣਾ ਪੈਣਾ। ਤੇ ਇਹ ਪੇਚਕਸ ਲੈਣ ਚਲਾ ਗਿਆ। ਇਧਰੋਂ ਇਹ ਲੜਕੀ ਦੇ ਮਾਂ-ਬਾਪ ਦੋਨੋਂ ਜਣੇ ਆਪਸ ਵਿੱਚ ਗੱਡੀ ਵਿੱਚ ਕਰਦੇ ਆਉਂਦੇ ਨੇ ਵੀ ਲੇਟ ਬਹੁਤ ਹੋ ਗਿਆ, ਵੀ ਆਪਣੀ ਕੁੜੀ ਉੱਥੇ ਖੜੀ ਹੋਵੇਗੀ, ਸਮਾਂ ਮਾੜਾ ਹੈ। ਤੇ ਆਹ ਦੇਖੋ, ਜਦੋਂ ਕਲੋਨੀ ਦੇ ਵਿੱਚ ਗੱਡੀ ਆਈ ਤੇ ਇਹ ਕੁੜੀ ਨੇ ਆਪਣੀ ਗੱਡੀ ਵੇਖੀ ਤੇ ਭੱਜ ਕੇ ਆਪਣੀ ਗੱਡੀ ਕੋਲੇ ਦੌੜ ਗਈ ਵੀ ਮੇਰੇ ਮੰਮੀ ਪਾਪਾ ਆ ਗਏ। ਤੇ ਉਹ ਦੇਖੋ ਹੁਣ ਆਹ ਮੁੰਡਾ ਜਿਹੜਾ ਇਹ ਉਹਨੇ ਨੂੰ ਆ ਗਿਆ, ਇਹ ਹੁਣ ਕਿੱਕਾਂ ਮਾਰੀ ਜਾਂਦਾ, ਕਹਿੰਦਾ ਅੱਜ ਤਾਂ ਨਹੀਂ ਬਚਦੇ, ਅੱਜ ਤੇ ਰੱਬ ਹੀ ਬਚਾਵੇ ਤੇ ਬਚਣਾ। ਤੇ ਹੋਇਆ ਕਿ ਜਿਹਨੂੰ ਫਿਰ ਰੱਬ ਨੇ ਬਚਾਉਣਾ ਵੀ ਹੋਵੇ, ਕਿਉਂਕਿ ਉਹ ਸਭ ਦਾ। ਤੇ ਆਹ ਕੁੜੀ ਨੇ ਜਿੰਨੇ ਨੂੰ ਦੱਸਿਆ ਵੀ ਉਹ ਲੈ ਕੇ ਚੱਲੇ ਸੀ ਮੈਨੂੰ ਵੀ ਮੰਮੀ ਪਾਪਾ ਬਿਮਾਰ ਨੇ, ਹਸਪੀਟਲ 'ਚ ਨੇ, ਤੂੰ ਉੱਥੇ ਚੱਲ। ਇਹਨਾਂ ਨੂੰ ਪਤਾ ਲੱਗਾ, ਬੰਦੇ ਨੇ ਫੜਨ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ, ਉਹਨਾਂ ਦਾ ਮੋਟਰਸਾਈਕਲ ਸਟਾਰਟ ਹੋ ਗਿਆ, ਹੁਣ ਉਹ ਵੀ ਤੇਜ਼ ਸਨ, ਉਹ ਨਿਕਲ ਗਏ ਤੇ ਆ ਬੱਚੀ ਜਿਹੜੀ ਆ ਬਚ ਗਈ। ਤੇ ਇਹ ਮਾਂ-ਬਾਪ ਜਿਹੜੇ ਨੇ ਆਪਣੀ ਬੱਚੀ ਨੂੰ ਇਹਨਾਂ ਪੁੱਛਿਆ, ਪੁੱਤ ਤੈਨੂੰ ਕੁਝ ਕਿਹਾ ਤੇ ਨਹੀਂ? ਉਹਨੇ ਕਿਹਾ ਨਹੀਂ ਨਹੀਂ, ਮੈਨੂੰ ਕਿਹਾ ਕੁਛ ਨਹੀਂ, ਬਸ ਬਿਠਾ ਕੇ ਹੀ ਲਿਆਏ ਨੇ, ਮੇਰੇ ਨਾਲ ਕੋਈ ਗੱਲਬਾਤ ਨਹੀਂ ਹੋਈ, ਮੇਰੇ ਨਾਲ ਤਾਂ ਉਹਨਾਂ ਨੇ ਕੁਛ ਕਿਹਾ ਹੀ ਨਹੀਂ। ਤੇ ਇਹਨਾਂ ਆਪਣੀ ਬੱਚੀ ਨੂੰ ਸਮਝਾਇਆ ਵੀ ਪੁੱਤ। ਸਤਿ ਸ੍ਰੀ ਅਕਾਲ ਦੋਸਤੋ, ਆਹ ਜਿਹੜੀ ਵੀਡੀਓ ਤੁਸੀਂ ਵੇਖੀ ਹੈ, ਇਹ ਵੀਡੀਓ ਕੇਵਲ ਇੱਕ ਨਾਟਕ ਸੀ, ਪਰ ਨਾਟਕ ਬਣਾਉਣ ਦਾ ਸਾਡਾ ਇੱਕ ਮਕਸਦ ਸੀ ਵੀ ਲੋਕਾਂ ਨੂੰ ਅਵੇਅਰਨੈਸ ਹੋਵੇ ਵੀ ਆਪਣੇ ਬੱਚਿਆਂ ਨੂੰ ਸਮਜਾ ਕੇ ਰੱਖਿਆ ਕਰੋ, ਅੱਜ ਕੱਲ੍ਹ ਜ਼ਮਾਨਾ ਬਹੁਤ ਮਾੜਾ, ਨਹੀਂ ਤੇ ਆਹ ਕੁਝ ਹੋ ਜਾਂਦਾ, ਬਾਅਦ ਵਿੱਚ ਪਛਤਾਉਣ ਦਾ ਕੀ ਫਾਇਦਾ। ਜਬ ਚਿੜੀਆ ਚੁੱਗੀ ਖੇਤ ਤਾਂ ਪਛਤਾਇਆ ਕਿਆ ਕਰੇ। ਕਈ ਸਾਨੂੰ ਕਹਿਣਗੇ ਵੀ ਇਹ ਵੀਡੀਓ ਕਿਉਂ ਬਣਾਈ, ਇਹ ਦੋ ਹਜ਼ਾਰ ਪੱਚੀ ਦਾ ਨਵਾਂ ਕੰਟੈਂਟ ਹੈ, ਤੁਸੀਂ ਫਿਲਮਾਂ ਵੀ ਵੇਖੀਆਂ ਨੇ, ਗਾਣੇ ਵੀ ਸੁਣੇ ਨੇ, ਸਾਰਾ ਕੁਝ ਵੇਖਿਆ, ਤੇ ਅਸੀਂ ਇਹ ਨਵਾਂ ਕੰਟੈਂਟ ਨਵੀਂ ਜਨਰੇਸ਼ਨ ਵਾਸਤੇ ਲੈ ਕੇ ਆਏ ਹਾਂ ਨਵੇਂ ਤਰੀਕੇ ਨਾਲ। ਇਹ ਨਵਾਂ ਕੁਝ ਵੀ ਵੇਖੋ ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਜੋ ਗਤੀਵਿਧੀਆਂ ਹੋ ਰਹੀਆਂ ਨੇ ਉਸੇ ਤੇ ਵੀਡੀਓ ਬਣਾਈ ਜਾਵੇ। ਤੇ ਹੁਣ ਵੇਖੋ, ਕਈ ਕਹਿਣਗੇ ਵੀ ਤੁਹਾਨੂੰ ਕੀ ਲੋੜ ਆ ਵੀ ਇਹੋ ਜਿਹੀ ਸੇਵਾ ਦਾ, ਕੀ ਤੁਸੀਂ ਕਿਉਂ ਕਰ ਰਹੇ ਹੋ? ਤੇ ਦੇਖੋ, ਹਰ ਇੱਕ ਨੂੰ ਆਪੋ ਆਪਣਾ ਕੰਮ ਚੁਣਨ ਦਾ ਹੱਕ ਹੈ। ਸਾਨੂੰ ਇਹ ਚੰਗਾ ਲੱਗਾ ਸੀ, ਇਹ ਚੁਣਿਆ ਜ਼ਿੰਦਗੀ ਦੇ ਵਿੱਚ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਬਹੁਤ ਬਹੁਤ ਧੰਨਵਾਦ, ਮਿਲਦੇ ਹਾਂ ਅਗਲੀ ਨੈਕਸਟ ਵੀਡੀਓ।